ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਭਰੇ ਹੋਏ ਖਜ਼ਾਨੇ ਦੀ ਪੂਰੀ ਜਾਣਕਾਰੀ ਦਵਾਂਗੇ, ਕਿਉਂਕਿ ਪਿਛਲੇ ਦਿਨੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਦੁਆਰਾ ਜੀਐਸਟੀ ਵਿੱਚ ਹੋਰ ਰਿਕਾਰਡ ਵਾਧੇ ਦਾ ਦਾਅਵਾ ਕੀਤੇ ਗਏ ਸਨ, ਪਰੰਤੂ ਮੁਲਾਜ਼ਮ ਅਤੇ ਪੈਨਸ਼ਨ ਦੇ ਪੈਂਡਿੰਗ 16% ਡੀਏ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਜੇਕਰ ਸਰਕਾਰੀ ਖਜ਼ਾਨਾ ਪੂਰਾ ਭਰਿਆ ਹੋਵੇ ਤਾਂ ਫਿਰ ਉਸ ਨੂੰ ਕਿਸੇ ਵੀ ਸੂਬੇ ਦੇ ਲਈ ਚੰਗਾ ਸੰਕੇਤ ਕੀ ਸਮਝਿਆ ਜਾਂਦਾ ਹੈ, ਪਰੰਤੂ ਜੇਕਰ ਖਜ਼ਾਨਾ ਖਾਲੀ ਹੋਵੇ ਤਾਂ ਫਿਰ ਬਹੁਤ ਸਾਰੇ ਲੋਕ ਇਸ ਨੂੰ ਖਾਲੀ ਪੀਪੇ ਦਾ ਨਾਮ ਦਿੱਤਾ ਜਾਂਦਾ ਹੈ। ਪਿਛਲੇ ਇੱਕ ਦਹਾਕੇ ਤੋਂ ਪੰਜਾਬ ਦੇ ਸਰਕਾਰੀ ਖਜ਼ਾਨੇ ਦੀ ਹਾਲਤ ਕੋਈ ਇੰਨੀ ਚੰਗੀ ਨਹੀਂ ਰਹੀ, ਭਾਵੇਂ ਉਹ ਪਿਛਲੀ ਕਾਂਗਰਸ ਸਰਕਾਰ ਵੇਲੇ ਦਾ ਰਾਜ ਹੋਵੇ ਜਾਂ ਫਿਰ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਦਾ ਰਾਜ ਹੋਵੇ। ਹਰ ਸਰਕਾਰਾਂ ਕਰਜ਼ਾ ਲੈ ਕੇ ਕੰਮ ਚਲਾਉਂਦੀਆਂ ਹਨ। ਇਹਦੇ ਉਲਟ ਦੇ ਵਿੱਚ ਪੰਜਾਬ ਸਰਕਾਰ ਦੇ ਮੌਜੂਦਾ ਵਿੱਤ ਮੰਤਰੀ ਖਜ਼ਾਨੇ ਵਿੱਚ ਆਉਣ ਵਾਲੀ ਜੀਐਸਟੀ ਵਸੂਲੀ ਦੇ ਵਿੱਚ ਹੋਣ ਵਾਲੇ ਰਿਕਾਰਡ ਵਾਧੇ ਦਾ ਜ਼ਿਕਰ ਕਰਦੇ ਰਹਿੰਦੇ ਹਨ। ਤਾਂ ਪਹਿਲਾਂ ਇਸ ਖਬਰ ਦਾ ਰੁਖ ਕਰਦੇ ਹਾਂ ਤੇ ਫਿਰ ਗੱਲ ਕਰਾਂਗੇ ਮੁਲਾਜ਼ਮਾਂ ਤੇ ਪੈਨਸ਼ਨ ਦੇ ਪੈਂਡਿੰਗ ਡੀਏ ਦੇ ਬਾਰੇ, ਬੇਰੋਜ਼ਗਾਰਾਂ ਦੀ ਤਰਸਯੋਗ ਹਾਲਾਤ ਦੇ ਬਾਰੇ। ਤਾਂ ਖਬਰ ਇਹ ਹੈ ਕਿ ਪੰਜਾਬ ਦੇ ਵੱਲੋਂ 22.35% ਦੀ ਸ਼ਾਨਦਾਰ ਦਾ ਜੀਐਸਟੀ ਵਿਕਾਸ ਦਰ ਪ੍ਰਾਪਤ ਹੋਈ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੁਆਰਾ ਕਹੀ ਗਈ ਅਪ੍ਰੈਲ ਸਤੰਬਰ 2025 ਜੀਐਸਟੀ ਪ੍ਰਾਪਤ ਜਿਹੜੀ ਹੈ 13,972 ਕਰੋੜ ਰੁਪਏ ਪ੍ਰਾਪਤ ਹੋਈ ਹੈ। ਵਿੱਤ ਮੰਤਰੀ ਨੇ ਕਿਹਾ ਹੈ ਕਿ ਮੌਜੂਦਾ ਵਿੱਤੀ ਸਾਲ ਦੇ ਪਹਿਲੇ 6 ਮਹੀਨਿਆਂ ਦੇ ਵਿੱਚ ਸੂਬੇ ਨੇ ਪਿਛਲੇ ਸਾਲ ਦੇ ਇਸ ਸਮੇਂ ਦੇ ਮੁਕਾਬਲੇ ਜੀਐਸਟੀ ਜਿਹੜੇ ਮਲਾਏ ਨੂੰ ਕੁੱਲ ਜਿਹੜਾ ਹੈ 2553 ਕਰੋੜ ਰੁਪਏ ਦਾ ਵਾਧਾ ਦਰਜ ਕੀਤਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਪੰਜਾਬ ਸਰਕਾਰ ਦਾ ਖਜ਼ਾਨਾ ਜੀਐਸਟੀ ਵਸੂਲੀ ਦੇ ਨਾਲ ਨੱਕੋ ਨੱਕ ਭਰ ਗਿਆ ਹੈ, ਤਾਂ ਫਿਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦਾ ਕੇਂਦਰ ਸਰਕਾਰ ਤੋਂ ਡੀਏ 16% ਘੱਟ ਕਿਉਂ ਹੈ? ਕਿ ਸੈਂਟਰ ਸਰਕਾਰ ਨੇ 3% ਹੋਰ ਡੀਏ ਦੇ ਕੇ ਕੁੱਲ 58% ਡੀਏ ਕਰ ਦਿੱਤਾ ਹੈ, ਜਦੋਂ ਕਿ ਪੰਜਾਬ ਦੇ ਮੁਲਾਜ਼ਮਾਂ ਦਾ ਪੈਨਸ਼ਨ ਸਿਰਫ 42% ਡੀਏ ਜਿਹੜੇ ਲੈਣ ਵਾਸਤੇ ਜਿਹੜੇ ਮਜਬੂਰ ਹਨ। ਦੀਵਾਲੀ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਕਿਸੇ ਵੱਡੇ ਡੀਏ ਵਾਧੇ ਦੀ ਉਮੀਦ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨ ਕਰ ਰਹੇ ਹਨ, ਪਰ ਪੰਜਾਬ ਸਰਕਾਰ ਨੇ ਡੀਏ ਸੰਬੰਧੀ ਚੁੱਪੀ ਧਾਰੀ ਹੋਈ ਹੈ। ਦੂਜੇ ਪਾਸੇ ਪਿਛਲੀ ਕਾਂਗਰਸ ਸਰਕਾਰ ਦੇ ਦੁਆਰਾ ਕੱਢੀਆਂ ਗਈਆਂ ਈਟੀਟੀ 23 64 ਦੇ ਉਹਨਾਂ ਨੇ ਭਰਤੀ ਜਿਹੜੀ ਹੈ ਅੱਧ ਵਿਚਕਾਰ ਹੀ ਲਟਕੀਆਂ ਪਈਆਂ ਹਨ ਅਤੇ ਨੌਕਰੀ ਤੋਂ ਵਾਂਝੇ ਰਹਿ ਗਏ ਹਨ। ਬੇਰੋਜ਼ਗਾਰ ਜਿਹੜੇ ਕਦੇ ਮੋਹਾਲੀ ਵੀ ਗਏ ਤੇ ਕਦੇ ਜਿਹੜੇ ਗੰਭੀਰਪੁਰਾ ਵਿਖੇ ਮੋਰਚੇ ਲਗਾ ਕੇ ਆਪਣੇ ਰੋਸ ਦਾ ਪ੍ਰਗਟਾਵਾ ਕਰਦੇ ਰਹੇ। ਇਹੀ ਹਾਲ ਮਾਸਟਰ ਕੈਡਰ ਭਰਤੀ ਦੇ ਹੋਰ ਭਰਤੀਆਂ ਦਾ ਹੈ, ਜਿਨ੍ਹਾਂ ਬਾਰੇ ਸਰਕਾਰ ਨੇ ਕਦੇ ਜ਼ਿਕਰ ਵੀ ਨਹੀਂ ਕੀਤਾ। ਤਾਂ ਹੁਣ ਦੇਖੋ, ਇਹ ਗੱਲ ਇਹ ਹੋਵੇਗੀ ਕਿ ਸਰਕਾਰ ਬਾਕੀ ਨੇ ਜਿਹੜੇ ਨੇ ਰਹਿੰਦੇ 2.25 ਸਾਲ ਦੇ ਜਿਹੜੇ ਕਾਰਜਕਾਲ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਇਹਨਾਂ ਸਾਰੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕਰਦੀ ਹੈ ਜਾਂ ਨਹੀਂ, ਜਤਾਉਣ ਵਾਲਾ ਜਿਹੜਾ ਸਮਾਂ, ਜਿਹੜਾ ਆਉਣ ਵਾਲਾ ਸਮਾਂ ਇਹੀ ਦੱਸੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।